ਦੇਖੋ, ਇਹ ਜਿਹੜਾ ਇਨਸੀਡੈਂਟ ਇੱਥੇ ਅੱਜ ਅਬੋਹਰ ਵਿਖੇ ਵਾਪਰਿਆ, ਸਾਰੀਆਂ ਟੀਮਾਂ ਸਾਡੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਨੇ। ਅਲੱਗ-ਅਲੱਗ ਟੀਮਾਂ ਨੂੰ ਅਲੱਗ-ਅਲੱਗ ਜੌਬ ਦਿੱਤੀਆਂ ਗਈਆਂ ਨੇ। ਸਾਡੇ ਕੋਲ ਲੀਡਸ ਆਈਆਂ ਨੇ, ਅਸੀਂ ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ ਔਰ ਅਸੀਂ ਕਿਸੇ ਵੀ ਕਲਪਰੇਟ ਨੂੰ ਬਿਲਕੁਲ ਸਪੇਅਰ ਨਹੀਂ ਕਰਾਂਗੇ ਕਿਸੇ ਵੀ ਹਾਲਤ ਦੇ ਵਿੱਚ।
ਕਾਰਨ ਕੀ ਰਿਹਾ ਸਰ ਜਿਹੜਾ ਕਿ
ਅਜੇ ਤੱਕ ਜੋ ਸਾਹਮਣੇ ਆ ਰਹੀ ਗੱਲ ਕਿ ਇਹਨਾਂ ਦੋਨਾਂ ਦੀ ਆਪਸ ਵਿੱਚ ਪਰਸਨਲ ਰਾਈਵਲਰੀ ਚੱਲ ਰਹੀ ਸੀਗੀ ਔਰ ਇਸ ਕਰਕੇ ਹੀ ਇਹਨਾਂ ਨੇ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ।
ਸਰ, ਕਿੰਨੇ ਲੋਕਾਂ ਤੇ ਮਾਮਲਾ ਦਰਜ ਕਰ ਲਿਆ?
ਇਹ ਚਾਰ ਬੰਦਿਆਂ ਦੇ FIR ਦਰਜ ਕੀਤੀ ਹੈਗੀ ਤੇ ਉਸ ਦੀ ਬਾਕੀ ਤਫਤੀਸ਼।
ਮੁੱਖ ਆਰੋਪੀ ਕੌਣ?
ਜਿਹੜਾ ਗੱਗੀ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਉਹਨੇ ਜ਼ਿੰਮੇਵਾਰੀ ਲਿੱਤੀ ਹੈ।
ਕੋਈ ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ, ਸਾਰਾ ਦੇਖ ਰਹੇ ਹਾਂ।
ਉਹਨੇ ਸਰ ਇੰਨਾ ਹੀ ਕਿਹਾ ਵੀ ਕਿਤੇ ਮੇਰੇ ਇਕੱਲੇ ਦੀ ਜ਼ਿੰਮੇਵਾਰੀ ਆਊ, ਕਿਸੇ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਜਿਹੜਾ ਵੀ ਇਨਵੋਲਵਡ ਹੋਏਗਾ ਜੀ, ਬਿਲਕੁਲ ਸਪੇਅਰ ਨਹੀਂ ਕੀਤਾ ਜਾਏਗਾ ਕਿਸੇ ਵੀ ਸੂਰਤ ਦੇ ਵਿੱਚ।
ਸਰ, ਕਿਹਦੇ ਬਿਆਨਾਂ ਤੇ ਪਰਚਾ ਦਰਜ ਕਰ ਲਿਆ?
ਕੋਈ ਮਰਸੀ ਨਹੀਂ ਕਿਸੇ ਦੇ।
ਕਿਸ ਦੇ ਬਿਆਨ ਤੇ ਪਰਚਾ
ਸਰ, ਇਹ ਪਰਚਾ ਕਿਹਨਾਂ ਬਿਆਨ?
ਉਹ ਜਿਹੜੇ ਜਿਹਨਾਂ ਡੈਥ ਹੋਈ, ਉਹਨਾਂ ਦੇ ਫਾਦਰ।
ਕਿਹੜੀ ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸਰ?
ਮਰਡਰ ਦੀਆਂ ਨੇ, ਆਰਮਜ਼ ਐਕਟ ਦੀਆਂ ਨੇ, ਬਾਕੀ ਪਰਚੇ।
ਸਰ, ਪਹਿਲੇ ਕਈ ਮਾਮਲੇ ਆਪਣੇ
ਦੇਖੋ, ਉਹ ਹੈ ਨਾ, ਅਸੀਂ ਜਿਹੜੀਆਂ ਲੀਡਸ ਤੇ ਕੰਮ ਕਰ ਰਹੇ ਹਾਂ, ਜੇ ਪਹਿਲਾਂ ਮੈਂ ਐਕਸਪੋਜ਼ ਕਰੂੰਗਾ ਤਾਂ ਫਿਰ ਅਗਲੇ ਵੀ ਅਲਰਟ ਹੋ ਸਕਦੇ। ਇਸ ਕਰਕੇ ਸਾਨੂੰ ਇਸ ਤੋਂ ਬਾਅਦ ਹੀ ਬਰੀਫ ਕਰ ਪਾਉਂਗਾ।
ਸਰ, ਦੋਨੇ ਗੈਂਗ 'ਚ ਹੀ ਹੈ, ਦੋਨੇ ਗੈਂਗ ਹੀ ਬਣਾਏ ਹੋਏ ਸੀਗੇ ਜਾਂ ਸਿੰਪਲ ਕੀ ਸੀ ਇਹਨਾਂ ਦਾ ਰੰਜਿਸ਼?
ਰਾਈਵਲਰੀ ਹੈ, ਅਜੇ ਤੱਕ ਤਾਂ ਗੱਲ ਰਾਈਵਲਰੀ ਸਾਹਮਣੇ ਆ ਰਹੀ ਹੈ ਕਿ ਕੋਈ ਓਪਨ ਕੋਈ ਗੈਂਗ ਵਾਲੀ ਗੱਲ ਲੱਗੀ ਨਹੀਂ।
ਸਰ, ਕੱਲ੍ਹ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਬੇਗਮਾਤ ਕੱਢਿਆ ਗਿਆ ਤੇ ਅੱਜ ਇਸ ਤਰ੍ਹਾਂ ਦੀ ਘਟਨਾ ਹੋਈ ਹੈ। ਸ਼ਹਿਰ ਵਾਸੀ ਆਪਣੇ ਆਪ ਨੂੰ ਕਿਸ ਤਰ੍ਹਾਂ ਸੁਰੱਖਿਅਤ ਮਹਿਸੂਸ ਕਰ ਰਹੇ?
ਮੈਂ ਅਸ਼ੋਰੈਂਸ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਵੀ ਕੋਈ ਬੰਦਾ ਕਿਸੇ ਵੀ ਸੂਰਤ 'ਚ ਸਪੇਅਰ ਨਹੀਂ ਕੀਤਾ ਜਾਏਗਾ। ਬਿਲਕੁਲ ਅਸੀਂ ਅਸ਼ੋਰੈਂਸ ਦਿੰਦੇ ਹਾਂ।